ਸੋ ਖਾਲਸੇ ਦਾ ਸਿਰਜਣਾ ਦਿਵਸ, ਜਹਾਂ ਵਿਸਾਖੀ ਦਾ ਤਿਉਹਾਰ ਵਿਸਾਖੀ ਪੁਰਬ ਮਨਾਇਆ ਜਾ ਰਿਹਾ ਹੈ। ਇਲਾਕੇ ਦੇ ਆਸ-ਪਾਸ ਤੋਂ ਹੁੰਮ ਹੁਮਾ ਕੇ ਪੁੱਜੀਆਂ ਸੰਗਤਾਂ, ਨੌਜਵਾਨ ਬੱਚੇ, ਜਵਾਨ, ਸਿਆਣੇ ਸਾਰੇ ਹੀ ਇਸ ਵਿਸਾਖੀ ਪੁਰਬ ਤੇ ਖਾਲਸੇ ਦਾ ਸਿਰਜਣਾ ਦਿਵਸ। ਕੀਰਤਨ ਸਰਵਣ ਕਰਦੀਆਂ ਹੋਈਆਂ ਸੰਗਤਾਂ। ਸੋ ਛੋਟੇ ਪਿਆਰੇ ਬੱਚੇ। ਖਾਲਸੇ ਦੇ ਸਿਰਜਣਾ ਦਿਵਸ ਦੇ ਮੌਕੇ ਤੇ ਸੰਗਤਾਂ।
ਇਸ ਵਿਸਾਖੀ ਪੁਰਬ ਤੇ ਖਾਲਸੇ ਸਿਰਜਣਾ ਦੇ ਮੌਕੇ ਤੇ ਕਈ ਬੜੇ ਪਿਆਰੇ ਪਰਿਵਾਰਾਂ ਦੇ ਪਰਿਵਾਰ ਆਏ ਨੇ। ਇੱਕ ਬੜੀ ਪਿਆਰੀ ਬੱਚੀ ਮੌਜੂਦ ਹੈ, ਬੱਚੀ ਨਾਲ ਗੱਲਬਾਤ ਕਰਦੇ ਆ। ਬੱਚੀ, ਤੁਹਾਡਾ ਨਾਮ?
ਮਨਸੀਰਤ ਕੌਰ। ਮੈਂ ਅੱਜ ਆਪਣੇ ਮੰਮਾ ਪਾਪਾ ਨਾਲ ਵਿਸਾਖੀ ਸੈਲੀਬ੍ਰੇਟ ਕਰਨ ਆਈ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਲੱਗ ਰਿਹਾ, ਕਿੱਦਾਂ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਮੈਂ ਬਹੁਤ ਅੱਛਾ ਮਹਿਸੂਸ ਕਰ ਰਹੀ ਹਾਂ ਆਪਣੇ ਮੰਮਾ ਮੰਮਾ ਡੈਡੀ ਨਾਲ।
ਬਾਈ ਜੀ, ਅੱਜ ਕੱਲ੍ਹ ਦੇਖਣ ਨੂੰ ਮਿਲਦਾ ਕਿ ਬੱਚਿਆਂ ਨੂੰ ਨੌਲੇਜ ਬਹੁਤ ਘੱਟ ਹੁੰਦੀ ਹੈ, ਬੱਚੇ ਗੁਰਦੁਆਰਾ ਸਾਹਿਬ ਜਾਂ ਮੰਦਿਰ ਵਗੈਰਾ ਘੱਟ ਵੱਧ ਜਾਂਦੇ ਨੇ, ਬੱਚਿਆਂ ਨੂੰ ਉਹਨਾਂ ਦੇ ਮਾਂ ਪਿਓ ਸੇਧ ਦਿੰਦੇ ਨੇ, ਕਿੱਦਾਂ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹਮੇਸ਼ਾ ਹੀ ਇਹੀ ਰਹਿੰਦਾ ਵੀ ਬੱਚਿਆਂ ਨੂੰ ਹਮੇਸ਼ਾ ਕੋਈ ਵੀ ਆਪਣਾ ਗੁਰੂ ਦੇ ਕੋਈ ਗੁਰੂ ਨਾਲ ਰਿਲੇਟਡ ਕੋਈ ਫੈਸਟੀਵਲ ਹੁੰਦਾ ਤਾਂ ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਹਾਂ ਅਤੇ ਜਾਗਰੂਕ ਕਰਾਉਂਦੇ ਹਾਂ ਵੀ ਇਹ ਬੱਚੇ ਆਪਣਾ ਇਹ ਆਪਣੀ ਸੱਭਿਆਚਾਰ ਨਾਲ ਜੁੜੇ ਹੋਈ ਚੀਜ਼ਾਂ ਨੇ, ਠੀਕ ਹੈ, ਅਤੇ ਹਮੇਸ਼ਾ ਆਪਾਂ ਨੇ ਇਹਨਾਂ ਦੇ ਨਾਲ ਜੁੜ ਕੇ ਰਹਿਣਾ ਵਾ, ਠੀਕ ਹੈ, ਅਤੇ ਅਸੀਂ ਸਾਰਿਆਂ ਨੂੰ ਇਹੀ ਪ੍ਰੇਰਿਤ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਇਆ ਕਰੋ।
ਸੋ ਮਾਂ ਦਾ ਇੱਕ ਬੜਾ ਵੱਡਾ ਰੋਲ ਹੁੰਦਾ, ਬੀਇੰਗ ਮਦਰ, ਕਿੱਦਾਂ ਲੱਗਦਾ ਜੋ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ, ਸਿੱਖੀ ਦੇ ਨਾਲ ਤੇ ਅਜਿਹੇ ਦਿਨ ਤਿਉਹਾਰਾਂ ਜੋੜ ਕੇ ਰੱਖਦੇ ਆ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸੇ ਕਰਕੇ ਆਪਣੇ ਬੱਚਿਆਂ ਨੂੰ, ਆਪਣੀ ਵੱਡੀ ਬੇਟੀ ਨੂੰ ਸਪੈਸ਼ਲੀ ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ ਪਾਇਆ ਹੈ ਤਾਂ ਕਿ ਉਹ ਗੁਰ- ਗੁਰੂ ਦੀ ਬਾਣੀ ਦੇ ਨਾਲ, ਡਿਵਿਨਿਟੀ ਸਬਜੈਕਟ, ਸ਼ਬਦ ਨਾਲ, ਪੌੜੀ ਦੇ ਨਾਲ ਜੁੜੀ ਰਵੇ। ਅਸੀਂ ਇਹਨਾਂ ਦੀ ਸਾਡੀ ਲ- ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਹਰ ਤਿਉਹਾਰ ਦਾ ਮਹੱਤਵ ਦੱਸੀਏ ਕਿ ਕੀ ਮਹੱਤਵ ਹੈ ਤੇ ਉਹਦੀ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਕੀ ਇੱਕ ਮਕਸਦ ਰਹਿ ਸਕਦਾ ਹੈ।
ਖਾਲਸੇ ਦਾ ਸਿਰਜਣਾ ਦਿਵਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਚੋਜੀ ਪਿਤਾ ਨੇ ਸਾਡੇ ਉੱਤੇ ਤਰਸ ਕਰਕੇ ਅੰਮ੍ਰਿਤ ਦੀ ਜੋ ਦਾਤ ਬਖਸ਼ੀ ਹੈ, ਅੱਜ ਅਸੀਂ ਖਾਲਸਾ ਸਾਜਨਾ ਦਿਵਸ ਮਨਾਉਂਦੇ ਹੋਏ ਗੁਰੂ ਚਰਨਾਂ 'ਚ ਇਹੀ ਅਰਜ਼ੋਈ ਬੇਨਤੀ ਕਰ ਰਹੇ ਹਾਂ ਕਿ ਗੁਰੂ ਜੀ ਸਾਨੂੰ ਅੰਮ੍ਰਿਤ ਦੀ ਦਾਤ ਜਿੱਥੇ ਬਖਸ਼ ਚੁੱਕੇ ਹੋ ਉਹਨਾਂ ਲਈ ਬਹੁਤ ਮੁਬਾਰਕ ਦੀ ਗੱਲ ਹੈ, ਔਰ ਜਿਨ੍ਹਾਂ ਨੇ ਹੁਣ ਤੱਕ ਅੰਮ੍ਰਿਤ ਦਾਤ ਨਹੀਂ ਪ੍ਰਾਪਤ ਕੀਤੀ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਗੁਰੂ ਵਾਲਾ ਬਣਾਓ। ਗੁਰੂ ਜੀ ਨੇ ਜੋ ਇੱਕ ਕ੍ਰਾਂਤੀਕਾਰੀ ਸੋਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਨੂੰ ਉੱਪਰ ਸਿਖਰ ਤੇ ਲੈ ਕੇ ਗਏ ਨੇ ਕਿ ਕਿਸ ਤਰ੍ਹਾਂ ਇਨਸਾਨੀ ਇਨਸਾਨੀ ਜਾਮੇ ਵਿੱਚ ਆ ਕੇ ਉਸ ਅਕਾਲ ਪੁਰਖ ਦੀ ਉਸਤਤ ਕਰਨੀ, ਇੱਕ ਅਕਾਲ ਪੁਰਖ ਨਾਲ ਜੁੜਨਾ ਔਰ ਸਰਬ ਕਲਿਆਣ ਦੇ ਲਈ, ਸਰਬੱਤ ਦੇ ਭਲੇ ਲਈ ਕਾਰਜਸ਼ੀਲ ਹੋਣਾ, ਊਚ ਨੀਚ ਨੂੰ ਮਿਟਾ ਕੇ, ਭੇਦ ਭਰਮ ਨੂੰ ਮਿਟਾ ਕੇ, ਜਾਤੀਆਂ ਦੇ ਵਰਨ ਨੂੰ ਖਤਮ ਕਰਕੇ ਸਾਰਿਆਂ ਨੂੰ ਇੱਕ ਲਾਈਨ ਵਿੱਚ ਖੜਾ ਕਰਕੇ ਉਸ ਅਕਾਲ ਦੇ ਨਾਲ ਜੋੜਨਾ ਔਰ ਹਮੇਸ਼ਾ ਹੀ ਬੇਗਮਪੁਰੀ ਮਾਹੌਲ ਸਿਰਜ ਕੇ ਸਾਰਿਆਂ ਦੇ ਲਈ ਜ਼ੁਲਮ ਦਾ ਟਾਕਰਾ ਕਰਦੇ ਹੋਏ ਸੱਚਾਈ ਦੀ ਆਵਾਜ਼ ਨੂੰ ਸਿਖਰ ਤੇ ਲੈ ਕੇ ਗਏ। ਗੁਰੂ ਜੀ ਨੇ ਆਪਣੇ ਜੀਵਨ ਤੋਂ ਸਾਨੂੰ ਇਹ ਬਹੁਤ ਵੱਡੀ ਦਾਤ ਬਖਸ਼ੀ ਹੈ। ਗੁਰੂ ਜੀ ਨੇ ਜੋ ਸਾਨੂੰ ਪੰਜ ਕਕਾਰੀ ਬਣਾਇਆ ਹੈ, ਨਿਤਨੇਮੀ ਬਣਾਇਆ ਹੈ, ਇਹਦੇ ਪਿੱਛੇ ਵੀ ਉਹਨਾਂ ਦਾ ਬਹੁਤ ਵੱਡਾ ਮੰਤਵ ਨੇ ਕਿ ਉਹਨਾਂ ਨੇ ਬਾਹਰਲੀ ਤੌਰ ਤੇ ਜਿੱਥੋਂ ਸਾਨੂੰ ਖਾਲਸਾ ਰੂਪ ਦਿੱਤਾ ਹੈ, ਨਾਲ ਦੇ ਨਾਲ ਜਿਹੜੇ ਪੰਜ ਚੋਰ ਸਾਡੇ ਅੰਦਰ ਵਸੇ ਹੋਏ ਨੇ ਉਹਨਾਂ ਦੇ ਲਈ ਟਾਕਰਾ ਕਰਨ ਲਈ ਗੁਰਬਾਣੀ ਦਾ ਓਟ ਆਸਰਾ ਦਿੱਤਾ ਹੈ। ਸੋ ਆਓ ਗੁਰਬਾਣੀ ਦੇ ਨਾਲ ਜੁੜੀਏ, ਅੰਮ੍ਰਿਤ ਦੀ ਦਾਤ ਨੂੰ ਪ੍ਰਾਪਤ ਕਰਦੇ ਹੋਏ ਨਿਤਨੇਮੀ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਇੱਕ ਵਾਰ ਫਿਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, E Block, ਭਾਈ ਰਣਧੀਰ ਸਿੰਘ ਨਗਰ ਵੱਲੋਂ ਸਾਰੀ ਹੀ ਦੁਨੀਆ ਨੂੰ ਦਸ਼ਮੇਸ਼ ਪਿਤਾ ਵੱਲੋਂ ਇਹ ਜਿਹੜੀ ਦਾਤ ਅੰਮ੍ਰਿਤ ਖਾਲਸਾ ਸਾਜਨਾ ਦਿਵਸ ਹੈ, ਇਹਦੀ ਲੱਖ ਲੱਖ ਵਧਾਈ ਹੋਏ। ਮੈਂ ਇਸ ਮੌਕੇ ਤੇ ਇੱਕ ਵਾਰ ਫਿਰ ਇਸ ਪੂਰੇ ਇਲਾਕੇ ਦੇ ਸਾਰੀ ਸੰਗਤ ਦੇ ਧੰਨਵਾਦੀ ਹੋ ਰਹੇ ਹਾਂ ਅਸੀਂ, ਜਿਨ੍ਹਾਂ ਨੇ ਕੱਲ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਦਰਸ਼ਨ ਦਿੱਤੇ ਔਰ ਅੱਜ ਸਵੇਰ ਤੋਂ ਗੁਰਬਾਣੀ ਦੇ ਨਾਲ ਔਰ ਗੁਰਬਾਣੀ ਸ਼ਬਦ ਦੇ ਨਾਲ ਜਿੱਥੇ ਜੁੜੇ ਹੋਏ ਨੇ, ਨਾਲ ਨਾਲ ਗੁਰ ਇਤਿਹਾਸ ਨਾਲ ਜੁੜ ਕੇ ਆਪਣੇ ਮਨ ਨੂੰ ਪਰ ਪੂਰਾ ਪਰਪੱਕ ਕਰ ਰਹੇ ਨੇ ਕਿ ਆਓ ਅਸੀਂ ਵੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਵਾਲੇ ਬਣ ਕੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।